ਪੈਰਾਂ ਭਾਰ ਬੈਠ ਕੇ ਦੇਖੋ। ਬੈਠ ਗਏ? ਪਹਿਲਾਂ ਬੈਠ ਜਾਂਦੇ ਸੀਗੇ?
ਨਹੀਂ ਬੈਠੇ।
ਹੁਣ ਨਹੀਂ ਬੈਠਾ ਜਾਂਦਾ ਸੀ ਨਾ?
ਹਾਂ।
ਹੁਣ ਹੁਣ ਬੈਠ ਗਏ?
ਹਾਂਜੀ।
ਠੀਕ ਹੈ, ਖੜੇ ਹੋਇਓ। ਹੁਣ ਕਿੰਨਾ ਕੁ ਫਰਕ ਹੈ ਤੁਹਾਨੂੰ, ਕਿ ਤਕਲੀਫ ਹੁਣ ਕਿਵੇਂ ਆ ਗੋਡਿਆਂ ਦੀ?
ਜਾਣੀ ਕਿ ਵੀਹ ਪਰਸੈਂਟ ਰਹਿ ਗਿਆ ਬਸ।
ਠੀਕ, ਅੱਸੀ ਪਰਸੈਂਟ ਠੀਕ ਹੈ ਮਤਲਬ ਦਰਦ ਤੁਹਾਡਾ, ਹਨਾ?
ਹਾਂਜੀ, ਹਾਂਜੀ।
ਹਾਂ, ਤੇ ਪਹਿਲਾਂ ਤੁਹਾਨੂੰ ਉਮੀਦ ਸੀਗੀ ਇੰਨੇ ਠੀਕ ਹੋ ਜੂਗੀ ਹੁਣ, ਮੰਨ ਲਓ ਜਿੰਨੀ ਤੁਹਾਡੀ ਪ੍ਰੋਬਲਮ ਸੀਗੀ?
ਉਮੀਦ ਤਾਂ ਨਹੀਂ ਸੀਗੀ ਜੀ, ਕਹਿੰਦੇ ਸੀ ਨਵਾਂ ਗੋਡਾ ਪਾਉਣਾ ਪਊਗਾ।
ਹਾਂ।
ਫਿਰ ਮੈਂ ਤੁਹਾਡੀ ਆਹ ਵੀਡੀਓ ਵੇਖ ਵੇਖ ਕੇ ਫਿਰ ਇੱਥੇ ਆ ਗਈ।
ਅੱਛਾ, ਜਦੋਂ ਆਪਣੇ ਕੋਲੇ ਆਏ ਉਦੋਂ ਕੀ ਪ੍ਰੋਬਲਮ ਸੀ ਤੁਹਾਨੂੰ?
ਹਾਂਜੀ, ਗੋਡੇ 'ਚ ਬਹੁਤ ਤਕਲੀਫ ਸੀਗੀ।
ਹਾਂ।
ਤੁਰਿਆ ਨਹੀਂ ਸੀ ਜਾਂਦਾ, ਨਾ ਮੁੜਦਾ ਸੀ।
ਹਾਂ, ਕਿਵੇਂ ਤੁਰਦੇ ਸੀ ਜਦੋਂ ਪਹਿਲੇ ਦਿਨ ਆਏ ਉਦੋਂ, ਕਿਵੇਂ ਤੁਰੇ ਆਪਣੇ ਕੋਲੇ ਜਦੋਂ ਆਏ?
ਉਹ ਲੰਗ ਮਾਰ ਕੇ ਤੁਰਦੀ ਸੀ।
ਹੁਣ ਹੁਣ ਤੁਰ ਕੇ ਦਿਖਾਓ ਕਿਵੇਂ ਤੁਰਦੇ।